ਭਾਬੀ, ਮੇਰਾ ਸੂਟ ਕਿੱਥੇ ਆ? ਦਿਖਦਾ ਹੀ ਨਹੀਂ ਪਿਆ। ਕਿਤੇ ਹੋਰ ਪਾਸੇ ਤਾਂ ਨਹੀਂ ਲੁਕੋ ਕੇ ਰੱਖਤਾ?
ਨਹੀਂ ਨਹੀਂ ਰੀਤ, ਤੇਰਾ ਸੂਟ ਤਾਂ ਮੈਂ ਇਹਨਾਂ ਸੂਟਾਂ ਦੇ ਉੱਪਰ ਹੀ ਰੱਖ ਕੇ ਲੈ ਕੇ ਆਈ ਸੀ।
ਫੇਰ ਭਾਬੀ ਹੈ ਕਿੱਥੇ? ਮੈਨੂੰ ਨਹੀਂ ਲੱਗਦਾ ਤੁਸੀਂ ਮੇਰਾ ਸੂਟ ਲੈ ਕੇ ਆਏ ਹੋਵੋਗੇ, ਮੈਨੂੰ ਤਾਂ ਲੱਗਦਾ ਤੁਸੀਂ ਭੁੱਲ ਗਏ।
ਨਹੀਂ ਨਹੀਂ ਰੀਤ, ਸੂਟ ਤਾਂ ਮੈਂ ਲੈ ਕੇ ਆਈ ਆ, ਨਾਲੇ ਇੱਕ ਨਹੀਂ ਦੋ ਲੈ ਕੇ ਆਈ ਆ। ਉਹ ਤੂੰ ਮੇਰੀ ਕੱਲੀ ਕੱਲੀ ਦਾ ਨਣਦ ਆ।
ਫਿਰ ਭਾਬੀ, ਸੂਟ ਤਾਂ ਇੱਥੇ ਦਿਖਦਾ ਨਹੀਂ ਪਿਆ। ਤੁਸੀਂ ਨਾ ਮੈਨੂੰ ਐਵੇਂ ਗੱਲਾਂ 'ਚ ਨਾ ਟਾਲੋ।
ਕੋਈ ਨਹੀਂ ਪੁੱਤ, ਕਿਉਂ ਤੂੰ ਭਾਬੀ ਨੂੰ ਤੰਗ ਕਰੀ ਜਾਂਦੀ ਹੈ? ਕੀ ਪਤਾ ਇਹਦੀ ਮੰਮੀ ਛੂਟ ਰੱਖਣਾ ਹੀ ਭੁੱਲ ਗਈ ਹੋਵੇ, ਤੇ ਕੀ ਪਤਾ ਪੁੱਤ ਛੂਟ ਬਾਹਰ ਹੀ ਰਹਿ ਗਿਆ ਹੋਵੇ ਅਲਮਾਰੀ ਤੋਂ। ਤੂੰ ਮਨਦੀਪ ਆਪਣੀ ਮੰਮੀ ਨੂੰ ਫੋਨ ਕਰਕੇ ਪੁੱਛ ਲੈ।
ਹਾਂਜੀ ਮੰਮੀ, ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਫੋਨ ਲਾ ਕੇ ਪੁੱਛ ਲੈਂਦੀ ਆ, ਪਰ ਮੈਨੂੰ ਚੰਗੀ ਤਰ੍ਹਾਂ ਯਾਦ ਆ ਵੀ ਸੂਟ ਮੇਰੇ ਸੂਟਾਂ ਦੇ ਉੱਪਰ ਹੀ ਸੀ।
ਕੋਈ ਗੱਲ ਨਹੀਂ ਪੁੱਤ, ਕਈ ਵਾਰ ਨਾ ਭੁਲੇਖਾ ਲੱਗ ਜਾਂਦਾ ਹੈ। ਫੋਨ ਕਰਕੇ ਪੁੱਛਣ 'ਚ ਕੀ ਹਰਜ ਹੈ?
ਠੀਕ ਆ ਮੰਮੀ ਜੀ, ਮੈਂ ਕਰ ਲੈਂਦੀ ਆ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ ਤੂੰ?
ਮੈਂ ਠੀਕ ਆ ਮੰਮੀ, ਤੁਸੀਂ ਦੱਸੋ ਆਪਣੀ।
ਮੈਂ ਵੀ ਠੀਕ ਆ ਪੁੱਤ। ਤੂੰ ਅੱਜ ਇੰਨੀ ਸਦੇਹਾ ਕਿਵੇਂ ਲਾ ਲਿਆ ਫੋਨ?
ਮੰਮੀ, ਅੱਜ ਨਾ ਪੇਟੀ ਖੁਲਵਾਈ ਦੀ ਰਸਮ ਸੀ ਤੇ ਜਦੋਂ ਮੈਂ ਅਲਮਾਰੀ ਖੋਲੀ ਨਾ ਤਾਂ ਮੇਰੀ ਨਣਦ ਦੇ ਸੂਟ ਹੀ ਨਹੀਂ ਸੀ।
ਹੈਂ, ਐਂ ਕਿਵੇਂ ਹੋ ਸਕਦਾ? ਨਹੀਂ, ਮੈਂ ਤਾਂ ਪੂਰੇ ਗੌਰ ਨਾਲ ਤੇਰੀ ਅਲਮਾਰੀ ਬੰਦ ਕਰਕੇ ਤੋਰੀ ਸੀ, ਤੇ ਨਾਲੇ ਤੇਰੇ ਸੂਟਾਂ ਦੇ ਉੱਪਰ ਹੀ ਤਾਂ ਮੈਂ ਤੇਰੀ ਨਣਦ ਦੇ ਸੂਟ ਰੱਖੇ ਸੀ ਜਿਹੜੇ ਤੂੰ ਪਸੰਦ ਕਰਕੇ ਲਿਆਈ ਸੀ।
ਉਹੀ ਤਾਂ ਗੱਲ ਆ ਮੰਮੀ, ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਸੂਟ ਗਏ ਤਾਂ ਗਏ ਕਿੱਧਰ।
ਚੱਲ ਪੁੱਤ, ਤੂੰ ਹੁਣ ਟੈਨਸ਼ਨ ਨਾ ਲੈ, ਲੱਭ ਜਾਣਗੇ, ਇੱਥੇ ਹੀ ਹੋਣਗੇ ਸੂਟ।
ਉਹ ਮੰਮੀ, ਨਹੀਂ ਹੈਗੇ ਅਲਮਾਰੀ 'ਚ, ਮੈਂ ਚੰਗੀ ਤਰ੍ਹਾਂ ਦੇਖ ਲਿਆ। ਤੁਸੀਂ ਨਾ ਐਂ ਕਰੋ, ਮੇਰੀ ਨਣਦ ਵਾਸਤੇ ਨਾ ਦੋ ਸੂਟ ਹੋਰ ਲੈ ਕੇ ਰੱਖ ਲਓ।
ਕੋਈ ਨਾ ਪੁੱਤ, ਮੈਂ ਅੱਜੇ ਜਾ ਕੇ ਨਾ ਬਾਜ਼ਾਰ 'ਚ ਤੇਰੀ ਨਣਦ ਵਾਸਤੇ ਸੂਟ ਲੈ ਆਉਣੀ ਆ। ਤੂੰ ਮੈਨੂੰ ਐਂ ਦੱਸ, ਤੂੰ ਕਦੋਂ ਗੇੜਾ ਮਾਰੇਂਗੀ?
ਬਸ ਮੰਮੀ, ਅਸੀਂ ਦੋ ਚਾਰ ਦਿਨ ਤੱਕ ਹੀ ਆਵਾਂਗੇ।
ਚੱਲ ਠੀਕ ਆ ਪੁੱਤ। ਪੁੱਤ, ਤੂੰ ਸਿਆਣੀ ਬਣ ਕੇ ਰਹੀਂ, ਕਦੇ ਕੋਈ ਮੈਨੂੰ ਉਲਾਂਭਾ ਨਾ ਦਵਾਈ।
ਮੰਮੀ, ਤੁਸੀਂ ਬੇਫਿਕਰ ਰਹੋ, ਤੁਹਾਡੀ ਸਾਰੀ ਦਿੱਤੀ ਮੱਤ ਮੈਨੂੰ ਚੰਗੀ ਤਰ੍ਹਾਂ ਯਾਦ ਆ। ਨਾਲੇ ਮੰਮੀ, ਮੈਂ ਨਾ ਤੁਹਾਨੂੰ ਬਾਅਦ ਚ ਫੋਨ ਕਰਦੀ ਆ, ਮੰਮੀ ਨਾਲ ਜਾ ਕੇ ਕੋਈ ਕੰਮ ਕਰਾ ਲਾਂ, ਬੇਲੀ ਦਾ ਮੇਰਾ ਮਨ ਵੀ ਨਹੀਂ ਲੱਗਦਾ ਹੈਗਾ। ਚਲੋ ਠੀਕ ਆ ਮੰਮੀ।
ਚੱਲ ਠੀਕ ਆ ਪੁੱਤ।
ਮੈਨੂੰ ਚੰਗੀ ਤਰ੍ਹਾਂ ਯਾਦ ਆ ਵੀ ਸੂਟ ਮੇਰੇ ਸੂਟਾਂ ਦੇ ਉੱਪਰ ਹੀ ਪਏ ਸੀ, ਪਰ ਸੂਟ ਗਾਇਬ ਕਿੱਥੇ ਹੋ ਗਏ? ਤੇ ਨਾਲੇ ਇਹ ਅਲਮਾਰੀ ਵਾਲਾ ਪਾਸਾ ਮੈਂ ਤਾਂ ਅੱਜ ਪਹਿਲੀ ਵਾਰ ਖੋਲਿਆ। ਮੈਨੂੰ ਲੱਗਦਾ ਵੀ ਕਿਸੇ ਨੇ ਨਾ ਮੇਰੇ ਤੋਂ ਪਹਿਲਾਂ ਅਲਮਾਰੀ ਖੋਲੀ ਆ, ਤੇ ਕਿਹਨੇ ਖੋਲੀ ਆ ਇਹਦਾ ਵੀ ਮੈਨੂੰ ਜਲਦੀ ਹੋਈ ਪਤਾ ਲੱਗ ਜੂਗਾ।
ਕੀ ਗੱਲ ਹੋ ਗਈ ਮਨਦੀਪ, ਕੀ ਸੋਚੀ ਜਾਨੀ ਐ?
ਅੱਜ ਨਾ ਜੀ ਮੰਮੀ ਜੀ ਨੇ ਪੇਟੀ ਖੁਲਵਾਈ ਦੀ ਰਸਮ ਕਰਵਾਈ ਸੀ, ਤੇ ਮੇਰੀ ਮੰਮੀ ਨੇ ਨਾ ਰੀਤ ਵਾਸਤੇ ਦੋ ਸੂਟ ਲਾਏ ਸੀ, ਤੇ ਜਦੋਂ ਮੈਂ ਅਲਮਾਰੀ ਖੋਲੀ ਨਾ ਤਾਂ ਦੋਨਾਂ ਚੋਂ ਇੱਕ ਵੀ ਸੂਟ ਨਹੀਂ ਨਿਕਲਿਆ।
ਕੀ ਸੂਟ ਨਹੀਂ ਨਿਕਲਿਆ?
ਹਾਂਜੀ, ਮੈਨੂੰ ਨਾ ਐਂ ਲੱਗਦਾ ਵੀ ਕਿਸੇ ਨੇ ਨਾ ਮੇਰੀ ਪੇਟੀ ਖੁਲਵਾਈ ਦੀ ਰਸਮ ਤੋਂ ਪਹਿਲਾਂ ਮੇਰੀ ਅਲਮਾਰੀ ਫਰੋਲੀ ਆ।
ਦੇਖ ਮਨਦੀਪ, ਮੈਨੂੰ ਮੇਰੀ ਮਾਂ ਦਾ ਨਾ ਚੰਗੀ ਤਰ੍ਹਾਂ ਪਤਾ ਹੈ, ਉਹ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰ ਸਕਦੀ।
ਨਹੀਂ ਜੀ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਮੰਮੀ ਜੀ ਬਾਰੇ ਤਾਂ ਗੱਲ ਹੀ ਨਹੀਂ ਕਰ ਰਹੀ ਹੈਗੀ। ਮੈਂ ਤਾਂ ਇਹ ਸੋਚ ਰਹੀ ਹਾਂ ਵੀ ਕਿਤੇ ਕੋਈ ਰਿਸ਼ਤੇਦਾਰ ਮੇਰੀ ਅਲਮਾਰੀ ਚੋਂ ਸੂਟ ਤਾਂ ਨਹੀਂ ਕੱਢ ਕੇ ਲੈ ਗਿਆ।
ਉਹ ਚੱਲ ਛੱਡ ਯਾਰ, ਐਡੀ ਵੱਡੀ ਵੀ ਗੱਲ ਨਹੀਂ ਹੈਗੀ। ਉਹ ਸੂਟਾਂ ਦਾ ਕੀ ਹੈ, ਸੂਟ ਹੋਰ ਆ ਜਾਣਗੇ, ਰੀਤ ਨੂੰ ਹੋਰ ਲਿਆ ਦਾਂਗੇ ਸੂਟ।
ਹਾਂਜੀ।
ਉਹ ਚੱਲ ਛੱਡ, ਹੁਣ ਤੂੰ ਮੂਡ ਨਾ ਖਰਾਬ ਕਰ, ਮੇਰੇ ਵਾਸਤੇ ਨਾ ਵਧੀਆ ਜੀ ਚਾਹ ਬਣਾ ਲਿਆ।
ਠੀਕ ਆ ਜੀ।
ਭਾਬੀ, ਤੁਹਾਡੀ ਇਹ ਸ਼ਾਮ ਬਹੁਤ ਸੋਹਣੀ ਆ।
ਹਾਂ ਰੀਤ, ਇਹ ਛਾਂਪ ਨਾ ਮੇਰੀ ਦਾਦੀ ਦੀ ਨਿਸ਼ਾਨੀ ਆ। ਮੇਰੀ ਦਾਦੀ ਨੇ ਮੈਨੂੰ ਦਿੱਤੀ ਸੀ ਤੇ ਮੇਰੀ ਮੰਮੀ ਨੇ ਨਾ ਬੜੀ ਸਾਂਭ ਸਾਂਭ ਕੇ ਰੱਖੀ ਸੀ। ਹੁਣ ਜਦੋਂ ਮੇਰਾ ਵਿਆਹ ਹੋਇਆ ਨਾ ਤੇ ਮੇਰੀ ਮੰਮੀ ਨੇ ਮੈਨੂੰ ਦੇਤੀ।
ਅੱਛਾ ਭਾਬੀ, ਭਾਬੀ ਛਾਂਪ ਬਹੁਤ ਸੋਹਣੀ ਆ, ਦੇਖੋ ਡਿਜ਼ਾਈਨ ਵੀ ਇਹਦਾ ਬਹੁਤ ਸੋਹਣਾ, ਤੇ ਮੇਰਾ ਤਾਂ ਨਾ ਇਹਦੇ ਤੇ ਦਿਲ ਆ ਗਿਆ। ਤੁਸੀਂ ਐਦਾਂ ਕਰੋ, ਇਹ ਛਾਂਪ ਮੈਨੂੰ ਦੇ ਦਿਓ ਨਾ।
ਨਹੀਂ ਰੀਤ, ਇਹ ਤਾਂ ਨਾ ਮੇਰੀ ਦਾਦੀ ਦੀ ਆਖਰੀ ਨਿਸ਼ਾਨੀ ਆ। ਤੂੰ ਐਂ ਕਰ, ਤੂੰ ਮੇਰੀ ਨਾ ਆਹ ਵਾਲੀ ਛਾਂਪ ਲੈ ਲਾ, ਪਰ ਮੈਂ ਤੈਨੂੰ ਇਹ ਨਹੀਂ ਦੇ ਸਕਦੀ।
ਭਾਬੀ, ਨਾ ਕਹਿ ਕੇ ਨਾ ਤੂੰ ਮੇਰੀ ਬੇਇੱਜ਼ਤੀ ਕਰ ਦਿੱਤੀ। ਐਦੂ ਤਾਂ ਚੰਗਾ ਸੀ ਨਾ ਮੈਂ ਤੇਰੇ ਤੋਂ ਕੁਝ ਮੰਗਦੀ ਨਾ।
ਰੀਤ, ਮੈਂ ਤੈਨੂੰ ਕਹਿ ਤਾਂ ਰਹੀ ਆ ਵੀ ਤੂੰ ਆਹ ਵਾਲੀ ਛਾਂਪ ਲੈ ਲਾ।
ਬਸ ਭਾਬੀ, ਰਹਿਣ ਦੇ ਹੁਣ ਤੂੰ, ਮੈਂ ਨਹੀਂ ਤੇਰੇ ਤੋਂ ਕੁਝ ਵੀ ਲੈਣਾ। ਹੂੰ।
ਰੀਤ, ਮੇਰੀ ਗੱਲ ਤਾਂ ਸੁਣ ਲੈ। ਇਹ ਤਾਂ ਆਪਣੀ ਜਿੱਦ ਤੇ ਹੀ ਅੜ ਗਈ, ਪਰ ਮੈਂ ਆਪਣੀ ਦਾਦੀ ਦੀ ਨਿਸ਼ਾਨੀ ਇਹਨੂੰ ਨਹੀਂ ਦੇ ਸਕਦੀ। ਉਹ ਮੇਰੀ ਮਾਂ ਨੇ ਤਾਂ ਇੰਨੀ ਸਾਂਭ ਸਾਂਭ ਕੇ ਰੱਖੀ ਆ, ਇਹ ਮੈਂ ਨਹੀਂ ਦੇ ਸਕਦੀ।
ਭਾਬੀ ਨੇ ਮੈਨੂੰ ਜਵਾਬ ਦਿੱਤਾ, ਇਹਨੂੰ ਤਾਂ ਹੁਣ ਮੈਂ ਚੰਗੀ ਤਰ੍ਹਾਂ ਸਬਕ ਸਿਖਾਉਂਗੀ। ਹੁਣ ਦੇਖੀ ਭਾਬੋ ਰਾਣੀਏ, ਤੇਰੇ ਮੈਂ ਆਪਣੀ ਮਾਂ ਤੋਂ ਕਿੱਦਾਂ ਛਿੱਤਰ ਪਵਾਉਣੀ ਆ ਤੇ ਤੇਰੇ ਪੇਕਿਆਂ ਦੀ ਮੈਂ ਕਿੱਦਾਂ ਬੇਇੱਜ਼ਤੀ ਕਰਾਉਣੀ ਆ, ਤੇ ਤੇਰੇ ਪੈਣਗੀਆਂ ਤੇ ਮੈਂ ਲਊਂਗੀ ਨਜ਼ਾਰੇ। ਮੰਮੀ, ਮੈਂ ਨਾ ਐਂ ਕਹਿੰਦੀ ਸੀ, ਭਾਬੀ ਦੇ ਵਿਆਹ ਨੂੰ ਨਾ ਕਿੰਨੇ ਦਿਨ ਹੋ ਗਏ ਤੇ ਤੁਸੀਂ ਹਲੇ ਤੱਕ ਪੇਟੀ ਖੁਲਵਾਈ ਦੀ ਰਸਮ ਹੀ ਨਹੀਂ ਕੀਤੀ। ਲੋਕ ਤਾਂ ਦੂਸਰੇ ਦਿਨ ਹੀ ਪੇਟੀ ਖੁਲਵਾਈ ਦੀ ਰਸਮ ਕਰ ਲੈਂਦੇ ਨੇ।
ਅੱਛਾ, ਤਾਂ ਤੈਨੂੰ ਆਪਣੇ ਛੂਟਾਂ ਦੀ ਕਾਹਲੀ ਪਈ ਐ। ਨਹੀਂ ਕੋਈ ਗੱਲ ਨਹੀਂ, ਤੈਨੂੰ ਮਿਲ ਜਾਣਗੇ ਤੇਰੇ ਛੂਟ।
ਲੈ ਮੰਮੀ, ਕਾਹਲ ਤਾਂ ਹਰ ਇੱਕ ਨਣਦ ਨੂੰ ਹੁੰਦੀ ਆ ਆਪਣੀ ਭਾਬੀ ਦੀ ਪੇਟੀ 'ਚ ਆਪਣਾ ਸੂਟ ਚੱਕਣ ਦੀ।
ਚੱਲ ਕੋਈ ਨਾ, ਮੈਂ ਕਰਦੀ ਆਂ ਤੇਰੀ ਭਾਬੀ ਨਾਲ ਗੱਲ, ਆਪਾਂ ਅੱਜ ਹੀ ਪੇਟੀ ਖਲਵਾਈ ਦੀ ਰਸਮ ਕਰ ਲੈਣਾ। ਤੂੰ ਚੱਲ ਮੇਰੇ ਨਾਲ। ਮਨਦੀਪ ਪੁੱਤ, ਤੂੰ ਐਂ ਬੈਠੀ ਐ, ਫਟਾਫਟ ਨਾ ਤਿਆਰ ਹੋ ਜਾ, ਅੱਜ ਆਪਾਂ ਨਾ ਪੇਟੀ ਖਲਾਈ ਦੀ ਰਸਮ ਕਰਨੀ ਐ। ਨਾਲੇ ਨਾ ਪੁੱਤ, ਰੀਤ ਨੂੰ ਬਾਹਲੇ ਕਾਹਲੇ ਹੋਏ ਪਏ ਐ ਆਪਣੇ ਛੂਟ ਲੈਣ ਦੀ।
ਰੀਤ, ਤੇਰੇ ਵਾਸਤੇ ਤਾਂ ਮੈਂ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਈ ਆ, ਤੂੰ ਫਿਕਰ ਨਾ ਕਰ। ਮੈਂ ਬਸ ਹੁਣੇ ਤਿਆਰ ਹੁੰਨੀ ਆ ਤੇ ਆਪਾਂ ਪੇਟੀ ਖਲਵਾਈ ਦੀ ਰਸਮ ਕਰ ਲੈਨੇ ਆ।
ਹਾਂ ਹਾਂ ਭਾਬੀ, ਫਟਾਫਟ ਤਿਆਰ ਹੋ ਜਾਓ, ਫੇਰ ਹੀ ਤਾਂ ਮੈਨੂੰ ਪਤਾ ਲੱਗੂਗਾ ਵੀ ਤੁਸੀਂ ਮੇਰੇ ਲਈ ਕਿੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਹੋ।
ਨਾਲੇ ਮਨਦੀਪ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਤੇਰਾ ਬਰੀ ਵਾਲਾ ਸਮਾਨ ਨਾ ਮੇਰੇ ਕਮਰੇ 'ਚ ਪਿਆ, ਤੂੰ ਉੱਥੇ ਜਾ ਕੇ ਨਾ ਤਿਆਰ ਹੋ ਜਾ।
ਠੀਕ ਆ ਮੰਮੀ ਜੀ।
ਤੇ ਰੀਤ ਪੁੱਤ, ਤੂੰ ਐਂ ਕਰ, ਭਾਬੀ ਦਾ ਨਾ ਕਮਰਾ ਸਾਫ਼ ਕਰ ਦੇ, ਆ ਚਾਦਰ ਝਾੜ ਕੇ ਵਿਛਾ ਦੇ, ਇੰਨੇ ਭਾਬੀ ਤਿਆਰ ਹੁੰਦੀ ਹੈ।
ਚਾਬੀਆਂ, ਭਾਬੀ ਦੀ ਅਲਮਾਰੀ ਦੀਆਂ ਚਾਬੀਆਂ। ਦੇਖਾਂ ਤਾਂ ਸਹੀ, ਅਲਮਾਰੀ ਖੋਲ ਕੇ ਭਾਬੀ ਲੈ ਕੇ ਕੀ ਕੀ ਆਈ ਆ।
ਸੂਟ? ਨਣਦ ਦਾ ਸੂਟ? ਅੱਛਾ, ਤਾਂ ਇਹ ਸੂਟ ਲਾਏ ਨੇ ਭਾਬੀ ਨੇ ਮੇਰੇ ਵਾਸਤੇ। ਜੇ ਇਹ ਸੂਟ ਗੁੰਮ ਹੋ ਜਾਣ ਤਾਂ ਕਿੰਨੀ ਬੇਇੱਜ਼ਤੀ ਹੋਊਗੀ ਭਾਬੀ ਦੀ ਤੇ ਭਾਬੀ ਦੇ ਪੇਕਿਆਂ ਦੀ, ਤੇ ਮੈਨੂੰ ਤਾਂ ਨਾ ਫਿਰ ਮਜ਼ਾ ਹੀ ਆ ਜਾਊਗਾ। ਭਾਬੀ, ਤੂੰ ਮੈਨੂੰ ਛਾਂਪ ਦੇਣ ਤੋਂ ਮਨਾ ਕੀਤਾ ਸੀ ਨਾ, ਮੈਂ ਵੀ ਮਜਬੂਰ ਆ, ਮੈਨੂੰ ਵੀ ਹੁਣ ਇਹ ਸੂਟ ਲੁਕਾਉਣੇ ਹੀ ਪੈਣਗੇ ਤੇ ਤੇਰੀ ਬੇਇੱਜ਼ਤੀ ਤਾਂ ਮੈਨੂੰ ਕਰਾਉਣੀ ਹੀ ਪੈਣੀ ਆ। ਹੂੰ। ਚਾਬੀ।
ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਤੈਨੂੰ ਪੇਕੇ ਗਏ ਨੂੰ ਨਾ ਖਾਸ ਚਿਰ ਹੋ ਗਿਆ, ਅੱਜ ਇਹ ਵੀ ਵਿਹਲਾ ਹੈ, ਤੂੰ ਆਪਣੇ ਮਾਂ-ਬਾਪ ਨੂੰ ਨਹੀਂ ਮਿਲਿਆ।
ਠੀਕ ਆ ਮੰਮੀ ਜੀ, ਤੁਸੀਂ ਐਂ ਦੱਸੋ ਵੀ ਅਸੀਂ ਕਿਹੜੇ ਟਾਈਮ ਜਾਈਏ?
ਪੁੱਤ, ਮੇਰੇ ਕੰਨੀ ਤਾਂ ਭਾਵੇਂ ਤੁਸੀਂ ਹੁਣ ਵਗ ਜਾਓ, ਘਰੇ ਕਿਹੜਾ ਕੋਈ ਕੰਮ ਹੈਗਾ, ਰੋਟੀ ਟੁੱਕਾ ਮੈਂ ਪਿੱਛੋਂ ਕਰ ਲੂੰਗੀ।
ਚਲੋ ਠੀਕ ਆ ਮੰਮੀ ਜੀ। ਰੀਤ, ਐਂ ਕਰ, ਤੂੰ ਵੀ ਸਾਡੇ ਨਾਲ ਚੱਲੀ, ਨਾਲੇ ਤੇਰਾ ਸੂਟ ਨਹੀਂ ਆਇਆ ਸੀ ਨਾ, ਉੱਥੇ ਜਾ ਕੇ ਨਾ ਤੂੰ ਆਪਦੀ ਪਸੰਦ ਦੇ ਸੂਟ ਲੈ ਲਈ।
ਭਾਬੀ।
ਪੁੱਤ, ਇਹਨੇ ਕੀ ਕਰਨਾ, ਤੁਸੀਂ ਦੋਨੋਂ ਜਾਣੇ ਚਲੇ ਜਾਓ।
ਮੰਮੀ ਜੀ, ਫੇਰ ਕੀ ਹੋ ਜਾਊਗਾ ਜੇ ਰੀਤ ਸਾਡੇ ਨਾਲ ਚਲੀ ਜਾਊਗੀ? ਨਾਲੇ ਤਾਂ ਮੇਰਾ ਮਨ ਲੱਗਿਆ ਰਹੂਗਾ, ਨਾਲੇ ਅਸੀਂ ਸ਼ਾਮ ਨੂੰ ਵਾਪਸ ਆ ਹੀ ਤਾਂ ਜਾਣਾ।
ਚਲ ਠੀਕ ਹੈ ਪੁੱਤ, ਜਿਵੇਂ ਤੁਹਾਡੀ ਮਰਜ਼ੀ ਹੈ। ਰੀਤ ਪੁੱਤ, ਤੂੰ ਜਾ ਕੇ ਨਾ ਤਿਆਰ ਹੋ ਜਾ।
ਠੀਕ ਆ ਮੰਮੀ ਜੀ।
ਲੈ, ਜਵਾਕ ਜੇ ਤਾਂ ਗਏ, ਹੁਣ ਮੈਂ ਐਂ ਕਰਦੀ ਹਾਂ, ਸਫਾਈ ਕਰ ਲੈਂਦੀ ਹਾਂ। ਆਹ ਸੂਟ ਬੈਡਾਂ ਥੱਲੇ ਕਿਹਨੇ ਸਿੱਟੇ ਹੈਗੇ? ਮੈਂ ਤਾਂ ਸੂਟ ਪੂਰੇ ਪੂਰੇ ਲੈ ਕੇ ਆਈ ਸੀ ਦੇਣ ਲੈਣ ਵਾਲੇ, ਫਿਰ ਇਹ ਸੂਟ ਕਿਹਦੇ ਹੈਗੇ? ਚੱਲ ਆ ਜਾਂਦੇ ਮਨਦੀਪ ਨੂੰ ਤੇ ਰੀਤ ਨੂੰ, ਫਿਰ ਪੁੱਛੋ ਨਾ ਤੂੰ ਵੀ ਇਹ ਸੂਟ ਕਿਹਦੇ ਨੇਗੇ।
ਮੰਮੀ ਜੀ, ਤੁਸੀਂ ਰੀਤ ਦੇ ਸੂਟ ਲਿਆ ਕੇ ਰੱਖ ਲਏ?
ਹਾਂ ਹਾਂ ਪੁੱਤ, ਉਹ ਤਾਂ ਮੈਂ ਕਦੋਂ ਦੀ ਲੈ ਆਈ। ਨਾਲੇ ਨਾ ਰੀਤ ਨੂੰ ਪਸੰਦ ਵੀ ਆਉਣਗੇ, ਬਹੁਤ ਸੋਹਣੇ ਸੂਟ ਨੇ।
ਅੱਛਾ ਮੰਮੀ ਜੀ, ਲੈ ਕੇ ਆਇਓ।
ਠੀਕ ਆ ਪੁੱਤ। ਦੇਖ ਪੁੱਤ ਸੂਟ।
ਮਾਸੀ ਜੀ, ਆਹ ਕਹੇ ਜੇ ਸੂਟ ਲੈ ਕੇ ਆਏ ਹੋ ਤੁਸੀਂ? ਇਹੋ ਜਿਹੇ ਸੂਟ ਤਾਂ ਅਸੀਂ ਲਾਗੀਆਂ ਨੂੰ ਦਿੰਨੇ ਆ।
ਰੀਤ, ਇਹ ਸੂਟ ਦੋ ਦੋ ਹਜ਼ਾਰ ਦੇ ਨੇ।
ਲੈ ਫੇਰ ਕੀ ਹੋਇਆ ਭਾਬੀ, ਮੈਂ ਤਾਂ ਅੱਜ ਤੱਕ ਪੰਜ ਹਜ਼ਾਰ ਤੋਂ ਥੱਲੇ ਸੂਟ ਨਹੀਂ ਪਾਇਆ ਤੇ ਇਹ ਤਾਂ ਦੋ ਹਜ਼ਾਰ ਦਾ ਹੀ ਆ।
ਰੀਤ, ਚੁੱਪ ਕਰ ਜਾ। ਮੈਂ ਤੈਨੂੰ ਇੱਥੇ ਇਸ ਵਾਸਤੇ ਨਹੀਂ ਲੈ ਕੇ ਆਇਆ ਕਿ ਤੂੰ ਸੂਟਾਂ 'ਚ ਨਾ ਕੋਚਾ ਕੱਢੇ।
ਵੀਰੇ, ਜੇ ਮੈਨੂੰ ਸੂਟ ਪਸੰਦ ਹੁੰਦੇ ਨਾ ਤਾਂ ਮੈਂ ਰੱਖ ਵੀ ਲੈਂਦੀ, ਪਰ ਇਹੋ ਜਿਹਾ ਕਬਾੜ ਮੈਂ ਪਾਉਂਦੀ ਨਹੀਂ। ਨਾਲੇ ਇਹੋ ਜਿਹੇ ਸੂਟਾਂ ਨੂੰ ਰੱਖਣ ਦਾ ਵੀ ਕੀ ਫਾਇਦਾ ਜਿਹੜੇ ਬਾਅਦ ਚ ਕਿਸੇ ਕੰਮ ਹੀ ਨਾ ਆਉਣ।
ਰੀਤ, ਆਪਣੀ ਬਕਵਾਸ ਨਾ ਇੱਥੇ ਹੀ ਬੰਦ ਕਰ ਲੈ। ਮੈਂ ਇਸ ਵਾਸਤੇ ਤੈਨੂੰ ਇੱਥੇ ਨਹੀਂ ਲੈ ਕੇ ਆਇਆ ਕਿ ਤੂੰ ਸਹੁਰਿਆਂ 'ਚ ਮੇਰੀ ਬੇਇੱਜ਼ਤੀ ਕਰਵਾ ਦੇ। ਉਹ ਨਾਲੇ ਤੈਨੂੰ ਪਹਿਲੀ ਵਾਰ ਲੈ ਕੇ ਆਇਆ, ਤੂੰ ਆਹ ਚੰਦ ਚਾੜਤਾ।
ਵੀਰੇ, ਮੈਂ ਸਹੀ ਤਾਂ ਕਿਹਾ, ਮੈਂ ਗਲਤ ਕੀ ਕਿਹਾ? ਨਾਲੇ ਤੁਸੀਂ ਵੀ ਨਾ ਸਹੀ ਨੂੰ ਸਹੀ ਕਹਿਣ ਦੀ ਹਿੰਮਤ ਰੱਖਿਆ ਕਰੋ।
ਰੀਤ ਤੂੰ
ਕੋਈ ਗੱਲ ਨਹੀਂ ਰੀਤ, ਜੇ ਤੈਨੂੰ ਆਹ ਸੂਟ ਪਸੰਦ ਨਹੀਂ ਹੈਗੇ ਨਾ, ਤਾਂ ਇਹਨਾਂ ਨੂੰ ਮੋੜ ਕੇ ਮੈਂ ਨਵੇਂ ਲਿਆ ਦੂੰਗੀ, ਤੈਨੂੰ ਨਵੇਂ ਸੂਟ ਮਿਲ ਜਾਣਗੇ।
ਕੋਈ ਲੋੜ ਨਹੀਂ ਹੈਗੀ ਭਾਬੀ, ਆਪਣੇ ਸੂਟ ਨਾ ਆਪਣੇ ਕੋਲ ਹੀ ਰੱਖੋ, ਹੁਣ ਨਹੀਂ ਮੈਂ ਲੈਣਾ ਕੋਈ ਵੀ ਸੂਟ।
ਮਨਦੀਪ, ਚੱਲ ਘਰੇ ਚੱਲੋ, ਨਹੀਂ ਤਾਂ ਮੈਂ ਘਰੇ ਜਾ ਕੇ ਦੱਸਦਾ।
ਮੰਮੀ ਜੀ, ਹੁਣ ਨਾ ਅਸੀਂ ਚੱਲਦੇ ਆਂ।
ਐਂ ਕਿਵੇਂ ਪੁੱਤ, ਰੋਟੀ ਪਾਣੀ ਤਿਆਰ ਹੀ ਆ, ਖਾ ਕੇ ਜਾਇਓ।
ਨਹੀਂ ਨਹੀਂ ਮੰਮੀ ਜੀ, ਤੁਸੀਂ ਰੋਟੀ ਪਾਣੀ ਦੀ ਫਿਕਰ ਨਾ ਕਰੋ, ਅਸੀਂ ਘਰੇ ਜਾ ਕੇ ਖਾ ਲਾਂਗੇ। ਉੱਥੇ ਵੀ ਨਾ ਮੰਮੀ ਨੇ ਬਣਾ ਕੇ ਰੱਖੀ ਹੋਣੀ ਹੈ। ਚੱਲੀਏ ਮਨਦੀਪ?
ਹਾਂਜੀ। ਮੰਮੀ ਜੀ।
ਪੁੱਤ, ਐਡੀ ਛੇਤੀ ਆ ਵੀ ਗਏ ਤੁਸੀਂ?
ਹਾਂਜੀ ਮੰਮੀ।
ਪੁੱਤ, ਮੈਂ ਨਾ ਤੇਥੋਂ ਇੱਕ ਗੱਲ ਪੁੱਛਣੀ ਸੀਗੀ। ਭਲਾ ਆਹ ਛੂਟ ਕਿਹਦੇ ਨੇ?
ਮੰਮੀ ਜੀ, ਇਹ ਸੂਟ ਤਾਂ ਉਹੀ ਨੇ ਜਿਹੜੇ ਰੀਤ ਨੂੰ ਮੇਰੀ ਮੰਮੀ ਨੇ ਲਾਏ ਸੀਗੇ, ਪਰ ਇਹ ਤੁਹਾਨੂੰ ਕਿੱਥੇ ਮਿਲੇ ਨੇ?
ਪੁੱਤ, ਮੈਂ ਤਾਂ ਤੇਰੇ ਕਮਰੇ 'ਚ ਝਾੜੂ ਮਾਰਦੀ ਸੀ, ਬੈਡਾਂ ਥੱਲੇ ਪਏ ਸੀਗੇ।
ਬੈਡਾਂ ਥੱਲੇ?
ਬੈਡਾਂ ਥੱਲਿਓ?
ਮਨਦੀਪ, ਤੂੰ ਤਾਂ ਕਹਿੰਦੀ ਸੀ ਇਹ ਸੂਟ ਗੁੰਮ ਹੋ ਗਏ, ਫਿਰ ਇਹ ਅਲਮਾਰੀ ਚੋਂ ਨਿਕਲ ਕੇ ਬੈਡਾਂ ਥੱਲੇ ਕਿਵੇਂ ਵੜ ਗਏ?
ਮੈਨੂੰ ਨਹੀਂ ਪਤਾ ਜੀ।
ਉਹ ਮੰਮੀ, ਇਹ ਗੱਲ ਤਾਂ ਆਪਾਂ ਬਾਅਦ ਚ ਵੀ ਕਰ ਲਾਂਗੇ, ਪਹਿਲਾਂ ਤੂੰ ਆਪਣੀ ਕੁੜੀ ਦੀ ਕਰਤੂਤ ਸੁਣ ਲੈ। ਇਹਨੂੰ ਮੈਂ ਪਹਿਲੀ ਵਾਰ ਆਪਣੇ ਸਹੁਰੇ ਲੈ ਕੇ ਗਿਆ ਤੇ ਇਹਨੇ ਮੇਰੀ ਨੱਕ ਵਢਾ ਕੇ ਰੱਖਤੀ।
ਕਿਉਂ ਪੁੱਤ, ਇਹ ਜਿਹੀ ਕੀ ਕਰਤਾ ਮੇਰੀ ਧੀ ਨੇ?
ਉਹ ਮੰਮੀ, ਉਹਨਾਂ ਨੇ ਇੰਨੇ ਸੋਹਣੇ ਸੋਹਣੇ ਸੂਟ ਲਾਏ ਸੀ ਇਹਨੂੰ, ਪਰ ਇਹਦੇ ਤਾਂ ਨੱਕ ਹੇਠ ਹੀ ਨਹੀਂ ਆਏ, ਉਲਟਾ ਨਕੋਚਾ ਕੱਢਣ ਲੱਗੀ ਉਹਨਾਂ 'ਚ।
ਅੱਛਾ ਰੀਤ ਪੁੱਤ, ਆ ਤੇਰੇ ਵੀਰ ਕੀ ਕਹਿੰਦਾ ਹੈਗਾ? ਮੈਂ ਤਾਂ ਤੈਨੂੰ ਇਹ ਮੱਤ ਨਹੀਂ ਦਿੱਤੀ ਵੀ ਤੂੰ ਦੂਜਿਆਂ ਦੇ ਘਰੇ ਜਾ ਕੇ ਇਹੋ ਜਿਹਾ ਕੁਝ ਕਰੇ।
ਮੰਮੀ, ਨਾਲੇ ਮੈਨੂੰ ਤਾਂ ਐਂ ਲੱਗਦਾ ਹੈ ਜਿਹੜੀ ਇਹ ਸੂਟ ਲੁਕਾਉਣ ਵਾਲੀ ਕਾਰਸਤਾਨੀ ਹੈ ਨਾ, ਉਹ ਵੀ ਇਹਦੀ ਹੋਈ ਹੈ।
ਵੀਰੇ, ਤੁਹਾਡੇ ਕੋਲੇ ਕੀ ਸਬੂਤ ਆ ਵੀ ਇਹ ਸੂਟ ਮੈਂ ਗਾਇਬ ਕੀਤੇ ਸੀ? ਤੁਸੀਂ ਤਾਂ ਐਵੇਂ ਹੀ ਸਾਰੇ ਜਣੇ ਮੇਰੇ ਪਿੱਛੇ ਪੈ ਗਏ।
ਨਾ ਕੁੜੀਏ, ਫਿਰ ਨਜ਼ਰਾਂ ਕਿਉਂ ਝੁਕਾਈਆਂ ਨੇ? ਜੇ ਤੂੰ ਨਹੀਂ ਕੁਝ ਕੀਤਾ ਨਾ, ਫਿਰ ਅੱਖ 'ਚ ਅੱਖ ਮਿਲਾ ਕੇ ਕਹਿ ਵੀ ਮੈਂ ਕੁਝ ਨਹੀਂ ਕੀਤਾ। ਪੁੱਤ, ਮੈਂ ਤੇਰੀ ਮਾਂ ਹੀ, ਮੈਂ ਤੇਰੇ ਚਿਹਰੇ ਤੇ ਸਾਫ਼ ਪੜ੍ਹ ਲੈਂਦੀ ਆ ਕਦੋਂ ਤੂੰ ਸੱਚ ਬੋਲਦੀ ਐ, ਕਦੋਂ ਤੂੰ ਝੂਠ ਬੋਲਦੀ ਐ। ਤੇਰੇ ਚਿਹਰੇ ਤੇ ਸਾਫ਼ ਪਤਾ ਲੱਗਦਾ ਵੀ ਤੂੰ ਝੂਠੀ ਐ।
ਹਾਂ, ਮੈਂ ਝੂਠੀ ਆ। ਮੈਂ ਨਾ ਭਾਬੀ ਤੋਂ ਇੱਕ ਛਾਂਪ ਹੀ ਤਾਂ ਮੰਗੀ ਸੀ, ਭਾਬੀ ਨੇ ਦੇਣ ਤੋਂ ਮਨਾ ਕਰਤਾ ਤੇ ਤਾਂ ਹੀ ਤਾਂ ਮੈਂ ਆਹ ਕੁਝ ਕੀਤਾ।
ਰੀਤ, ਮੈਂ ਤੈਨੂੰ ਕਿਹਾ ਤਾਂ ਸੀ ਵੀ ਤੂੰ ਮੇਰੀ ਦੂਜੀ ਛਾਪ ਲੈ ਲਾ, ਇਹ ਮੇਰੀ ਦਾਦੀ ਦੀ ਆਖਰੀ ਨਿਸ਼ਾਨੀ ਆ, ਮੈਂ ਤੈਨੂੰ ਇਹ ਨਹੀਂ ਦੇ ਸਕਦੀ।
ਨਾ ਕੁੜੀਏ, ਤੇਰਾ ਦਿਮਾਗ ਘਾਹ ਚੜਨ ਗਿਆ ਸੀ ਜਿਹੜਾ ਤੂੰ ਭਾਬੀ ਤੋਂ ਛਾਂ ਮੰਗਦੀ ਸੀ? ਤੈਨੂੰ ਅਸੀਂ ਕਦੇ ਕੁਝ ਦਵਾਇਆ ਨਹੀਂ ਹੈਗਾ। ਨਹੀਂ ਨਾਲੇ ਤੈਨੂੰ ਆਹ ਕੁਛ ਕਰਦੀ ਨੂੰ ਸ਼ਰਮ ਨਾ ਆਈ? ਤੂੰ ਤਾਂ ਆਪਣੇ ਭਾਈ ਦਾ ਹੀ ਘਰ ਖਰਾਬ ਕਰਨ ਲੱਗੀ ਹੋਈ ਸੀ।
ਮੰਮੀ, ਪਤਾ ਨਹੀਂ ਉਸ ਟਾਈਮ ਮੇਰੀ ਅਕਲ ਤੇ ਕੀ ਪੜਦਾ ਪੈ ਗਿਆ ਸੀ ਜਿਹੜਾ ਮੈਂ ਆਹ ਕਦਮ ਚੱਕ ਲਿਆ, ਪਰ ਹੁਣ ਮੈਂ ਐਦਾਂ ਦਾ ਕੁਝ ਨਹੀਂ ਕਰਦੀ। ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਨਾ ਗਲਤੀ ਹੋ ਗਈ।
ਪੁੱਤ, ਆ ਛੋਟੀ ਛੋਟੀਆਂ ਹਰਕਤਾਂ ਕਰਕੇ ਨਾ ਘਰ ਬਰਬਾਦ ਹੋ ਜਾਂਦੇ ਨੇ। ਕੱਲ ਨੂੰ ਤੇਰਾ ਵੀ ਵਿਆਹ ਹੋਣਾ, ਜੇ ਤੇਰੀ ਨਣਦ ਐਂ ਕਰੇ ਤੈਨੂੰ ਕਿਵੇਂ ਲੱਗੂ?
ਸੌਰੀ ਮੰਮੀ, ਸੌਰੀ ਭਾਬੀ, ਅੱਗੇ ਤੋਂ ਨਹੀਂ ਐਦਾਂ ਦਾ ਕੁਝ ਵੀ ਕਰਦੀ।